ਲਓ ਜੀ, ਇੱਕ ਮੁੰਡੇ ਨੂੰ ਆਪਣੀ ਪ੍ਰੇਮਿਕਾ ਦੇ ਨਾਲ ਲਵ ਮੈਰਿਜ ਕਰਵਾਉਣ ਦੇ ਸੁਪਨੇ ਇਸ ਕਦਰ ਮਹਿੰਗੇ ਪੈ ਗਏ ਕਿ ਕੁੜੀ ਵਾਲੇ ਨੇ ਹੱਡ ਗੋਡੇ ਤੋੜ ਕੇ ਹਸਪਤਾਲ ਦੇ ਬੈੱਡ ਦੇ ਉੱਤੇ ਪਾ ਦਿੱਤਾ ਗਿਆ। ਜੀ ਹਾਂ, ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਸ ਵਿੱਚ ਜ਼ਖਮੀ ਹਾਲਤ ਦੇ ਵਿੱਚ ਤੁਸੀਂ ਇੱਕ ਵਿਅਕਤੀ ਨੂੰ ਦੇਖ ਰਹੇ ਹੋ ਤੇ ਫੋਨ ਦੇ ਵਿੱਚ ਫੋਟੋ ਦਿਖਾ ਰਿਹਾ ਜਿਸ ਨੂੰ ਉਹ ਪਿਆਰ ਕਰਦਾ ਹੈ। ਤਾਂ ਪਹਿਲੀ ਧਿਰ ਨੇ ਇਲਜ਼ਾਮ ਲਗਾਏ ਨੇ ਕਿ ਉਹ ਲੜਕੀ ਨੂੰ ਪਿਆਰ ਕਰਦਾ ਤੇ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਇਸ ਦੇ ਚੱਲਦੇ ਲੜਕੀ ਪਰਿਵਾਰਕ ਮੈਂਬਰਾਂ ਨੇ ਉਸ ਦੇ ਨਾਲ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਤੇ ਹੁਣ ਇਨਸਾਫ ਦੀ ਮੰਗ ਕੀਤੀ ਹੈ ਕਿ ਉਹ ਲੜਕੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ।
ਮਨਜੀਤ ਸਿੰਘ ਹੈ ਜੀ ਮੇਰਾ ਨਾਮ।
ਮਨਜੀਤ ਸਿੰਘ, ਕਿੱਥੇ ਰਹਿੰਦੇ ਹੋ?
ਮੇਰਾ ਪਿੰਡ ਚਾਂਦੀਵਾਲਾ ਜੀ।
ਅੱਛਾ, ਕੀ ਗੱਲਬਾਤ ਹੋਈ ਤੁਹਾਡੇ ਨਾਲ?
ਜੀ, ਪੂਰੀ ਗੱਲਬਾਤ ਤੁਹਾਨੂੰ ਦੱਸਣੀ ਹੈ ਜੀ। ਸਾਡੀ ਪੁਰਾਣੀ ਰੰਜਿਸ਼ ਸੀ ਜੀ। ਮੇਰਾ ਕੁੜੀ ਨਾਲ, ਇਹਨਾਂ ਦੀ ਕੁੜੀ ਨਾਲ ਰਿਸ਼ਤਾ ਹੋਇਆ ਸੀ। 2 ਸਾਲ ਮੇਰੇ ਨਾਲ ਮੰਗੀ ਰਹੀ ਹੈ ਜੀ। ਠੀਕ ਹੈ ਜੀ। ਫਿਰ ਇਹ ਵਿਆਹ ਕਰਨ ਤੋਂ ਮੁੱਕਰ ਗਏ ਜੀ, ਕਿਉਂਕਿ ਸਾਡੇ ਦੂਸਰੀ ਮੰਗਣੀ ਹੁੰਦੀ ਹੈ, ਜਿਵੇਂ ਵਿਚੋਲੇ ਪੈ ਕੇ ਤੇ ਫੋਟੋ ਫੋਟੋ ਨਹੀਂ ਹੋਏ। ਉਸ ਟਾਈਮ ਸਾਡੀ ਉੱਥੇ ਇਹਨਾਂ ਨਾਲ ਗੱਲਬਾਤ ਸੀ। ਪਹਿਲਾਂ ਵੀ ਸਕੂਲ ਟਾਈਮ, ਕਾਲਜ ਟਾਈਮ ਦੀ ਸਾਡੀ ਗੱਲਬਾਤ ਸੀ। ਫਿਰ ਅਸੀਂ ਘਰੇ ਗੱਲ ਕਰੀ ਤੇ ਮੰਨ ਗਏ ਸੀ ਸਾਰੇ। ਪਹਿਲਾਂ ਉਹ ਮੰਨ ਨਹੀਂ ਰਹੇ ਸੀ, ਫਿਰ ਮੰਨ ਗਏ ਸੀ ਜੀ ਸਾਰੇ। ਤੇ ਉਸ ਤੋਂ ਬਾਅਦ ਇਹਨਾਂ ਨੇ 2 ਸਾਲ ਮੇਰੇ ਨਾਲ ਕੁੜੀ ਦਾ ਰਿਸ਼ਤਾ ਕੀਤਾ ਜੀ। ਉਸ ਤੋਂ ਬਾਅਦ ਇਹਨਾਂ ਨੇ ਜਵਾਬ ਦੇ ਦਿੱਤਾ ਜੀ ਵੀ ਅਸੀਂ ਨਹੀਂ ਕਰਨਾ। ਕੁੜੀ ਦਾ ਹੋਰ ਕਿਤੇ ਕਰਦੇ ਸੀ, ਕੁੜੀ ਵੀ ਨਹੀਂ ਹੋਰ ਕਿਤੇ ਕਰਵਾਉਣਾ ਚਾਹੁੰਦੀ ਸੀ। ਇਸ ਗੱਲ ਤੋਂ ਇਹ ਗੁੱਸੇ ਵਿੱਚ ਆ ਕੇ ਇਹਨਾਂ ਨੇ ਮੇਰੇ, ਮੈਂ ਜਦੋਂ ਸ਼ਹਿਰ ਜਾ ਰਿਹਾ ਸੀ ਸ਼ਟਰਿੰਗ ਦਾ ਸਮਾਨ ਲੈ ਕੇ, ਤਾਂ ਇਹਨਾਂ ਨੇ ਸਾਈਡ ਦਾ ਬਹਾਨਾ ਲਗਾ ਕੇ ਮੇਰੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਜੀ। SBS school ਦੇ ਸਾਹਮਣੇ ਮੈਂ ਇਹਨਾਂ ਨੂੰ ਸਾਈਡ ਦਿੱਤੀ। ਉੱਥੇ ਇਹਨਾਂ ਨੂੰ ਦੋ ਗੱਡੀ ਵਿੱਚੋਂ ਬੰਦੇ ਨਿਕਲੇ ਆ ਜੀ। ਸਵਿਫਟ ਗੱਡੀ ਸੀ ਅਸਮਾਨੀ ਰੰਗ ਦੀ ਜੀ। ਉੱਥੇ ਮੇਰੇ ਨਾਲ ਗਾਲੀ ਗਲੋਚ ਕਰਦੇ ਹੋਏ ਤੇ ਮੈਨੂੰ ਉੱਥੇ ਬਹੁਤ ਇੱਥੋਂ ਫੜ ਕੇ ਜੀ ਕੁੱਟਮਾਰ ਕੀਤੀ ਜੀ ਇਹਨਾਂ ਨੇ।
ਰਾੜਾ ਮਾਰਨਾ।
ਰਾੜਾਂ ਨਾਲ ਕੁੱਟਿਆ ਨੇ ਜੀ ਮੈਨੂੰ ਪਹਿਲਾਂ। ਫਿਰ ਉਸ ਤੋਂ ਬਾਅਦ ਸਾਡੇ ਭਾਨੇ ਵਾਲੇ ਰਿਸ਼ਤੇਦਾਰ ਸੀਗੇ, ਉੱਥੇ ਮੈਨੂੰ ਲੈ ਕੇ ਗਏ ਜੀ। ਫਿਰ ਇਹਨਾਂ ਨੇ ਕੋਈ ਮੋਹਤਬਰ ਪਿੰਡ ਦੇ ਬੰਦੇ ਪੈ ਗਏ ਸੀ ਤੇ ਉਹ ਕਹਿੰਦੇ ਵੀ ਆਪਾਂ ਲੜਾਈ ਨਹੀਂ ਕਰਨੀ, ਬੈਠ ਕੇ ਆਪਾਂ ਤੁਹਾਡਾ ਸ਼ਾਮ ਨੂੰ ਆਪਾਂ ਨਿਬੇੜ ਦਿੰਦੇ ਆ ਜੀ। ਤੇ ਉਸ ਤੋਂ ਬਾਅਦ ਅਸੀਂ ਜਦੋਂ ਘਰ ਆ ਰਹੇ ਸੀ ਉੱਥੋਂ, ਮੇਰਾ ਛੋਟਾ ਬ੍ਰਦਰ ਸਰਜੀਤ ਸਿੰਘ ਤੇ ਜੀ ਸਾਡਾ ਪ੍ਰਾਹੁਣਾ ਸੀਗਾ ਜੀ ਛਿੰਦਰ ਸਿੰਘ, ਉਹ ਸਾਨੂੰ ਘਰੇ ਛੱਡਣ ਆ ਰਹੇ ਸੀ ਜੀ। ਤਾਂ ਰਸਤੇ ਵਿੱਚ ਜਦੋਂ ਇਹਨਾਂ ਦੇ ਘਰ ਕੋਲ ਪਹੁੰਚੇ ਜੀ, ਸਾਨੂੰ ਰਸਤਾ ਵੀ ਇੱਕ ਹੀ ਲੱਗਦਾ ਹੈ ਜੀ ਸਾਡੇ ਘਰ ਜਾਣ ਨੂੰ ਜੀ। ਪਿੰਡ ਦੇ ਵਿੱਚ ਹੋਰ ਰਸਤਾ ਸਾਡੇ ਕੋਲ ਨਹੀਂ ਹੈਗਾ ਜੀ। ਰਸਤਾ ਇਹੀ, ਮੇਨ ਰਸਤਾ ਇਹੀ ਹੈ ਸਾਡੇ ਘਰ ਨੂੰ ਜਾਣ ਵਾਲਾ। ਇਹਨਾਂ ਨੇ ਅੱਗੋਂ ਕੰਪੈਨ ਲਾ ਕੇ ਜੀ, ਕੰਪੈਨ ਲਾ ਕੇ ਤੇ ਰਸਤਾ ਬਲੌਕ ਕਰਤਾ ਨਾ, ਪਿੱਛੇ ਪਿੱਛੇ ਇਹਨਾਂ ਦਾ ਗੇਟ ਸੀ ਜੀ। ਤੇ ਬਸ ਇਸ ਤੋਂ ਬਾਅਦ ਇਹਨਾਂ ਨੇ ਕੁੱਟਮਾਰ ਕੀਤੀ ਮੈਨੂੰ। ਜਦੋਂ ਉਹਨਾਂ ਨੇ ਸਿਰ ਵਿੱਚ ਲੋਹੇ ਦੀ ਰਾੜ ਮਾਰੀ, ਉਸ ਤੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਜੀ ਮੈਂ ਕਿੱਥੇ ਪਿਆ। ਉਸ ਤੋਂ ਬਾਅਦ ਮੇਰੀ ਮੰਮਾ ਜਦੋਂ ਉੱਥੇ ਛਡਾਣ ਆਈ ਤਾਂ ਇਹਨਾਂ ਨਾਲ ਕੁੱਟਮਾਰ ਕੀਤੀ ਗਈ ਤੇ ਇਹਨਾਂ ਦਾ ਵੀ ਦੰਦ ਤੋੜ ਦਿੱਤਾ ਗਿਆ। ਹਾਂਜੀ।
ਮੈਂ ਇਹਨੂੰ ਕੰਪੈਨ ਦੇ
ਮਾਫ ਕਰਾ ਦਿਓ।
ਇਹਨੂੰ ਕੰਪੈਨ
ਥੱਲੋਂ ਕੱਢਿਆ।
ਹੁਣ ਕੀ ਚਾਹੁੰਦੇ ਤੁਸੀਂ ਇਨਸਾਫ?
ਜੀ ਇਨਸਾਫ ਚਾਹੁੰਦੇ ਆ ਜੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ, ਕਿਉਂਕਿ ਇਹਨਾਂ ਦਾ ਚਿੱਟੇ ਦਾ ਵੀ ਕੰਮ ਹੈ ਜੀ।
ਬਹੁਤ ਹੈ ਜੀ ਚਿੱਟੇ ਦਾ।
ਚਿੱਟੇ ਦਾ ਕੰਮ ਹੈ ਜੀ ਇਹਨਾਂ ਦਾ।
ਕਹਿੰਦੇ ਨੇ।
ਕਹਿੰਦੇ ਅਜੇ ਵੀ ਧਮਕੀਆਂ ਦੇ ਰਹੇ ਨੇ ਵੀ ਅਸੀਂ ਮਾਰ ਦੇਣਾ ਸੀ, ਤੂੰ ਇੱਕ ਵਾਰੀ ਕਰੋੜ ਰੁਪਈਆ ਲਾ ਦਿਆਂਗੇ ਪਰ ਤੈਨੂੰ ਮਾਰ ਦੇਣਾ ਜੀ, ਤੂੰ ਹਸਪੀਟਲ ਤੋਂ ਬਾਹਰ ਤਾਂ ਜੀ।
ਕਰੋੜ ਰੁਪਈਆ ਲਾ ਦਿਆਂਗੇ, ਛੱਡਣਾ ਨਹੀਂ ਤੈਨੂੰ।
ਧਮਕੀ ਦੇ ਰਿਹਾ, ਇਹ ਟਿੱਪਣ ਦੀ ਦੇ ਰਿਹਾ।
ਧਮਕੀ ਦੇ ਰਹੇ।
ਕੀ ਇੰਨਾ ਪਿਆਰ ਕਰਨਾ ਤੁਹਾਨੂੰ ਮਹਿੰਗਾ ਪੈ ਗਿਆ ਲੜਕੀ ਨੂੰ, ਕੀ ਕਾਰਨ?
ਹਾਂਜੀ।
ਮਾਮਲਾ ਫਿਰੋਜ਼ਪੁਰ ਦੇ ਪਿੰਡ ਚਾਂਦੀਵਾਲ ਦਾ ਇਹ ਸਾਹਮਣੇ ਆਇਆ। ਉੱਥੇ ਹੀ ਦੂਜੀ ਧਿਰ ਵਾਲਿਆਂ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਲੜਾਈ ਝਗੜਾ ਕਿਸੇ ਹੋਰ ਰੰਜਿਸ਼ ਦੇ ਚੱਲਦੇ ਹੋਇਆ।
ਕੁਲਵਿੰਦਰ ਸਿੰਘ ਨਾਮ ਜੀ, ਤੇ ਹਮਲਾ ਹੋਇਆ ਹੈ ਵੀ ਰਾਹ ਨਹੀਂ ਦਿੱਤਾ ਸੀਗੇ, ਰਾਹ ਨਹੀਂ ਦਿੱਤਾ ਤੇ ਉੱਥੇ ਮਾੜਾ ਜਿਹਾ ਆਖਿਆ ਵੀ ਦੂਜਾ ਤੇ ਰਾਹ ਦੇ ਦੇ, ਹੈੱਡਫੋਨ ਲਾਈ ਫਿਰਦਾ ਸੀ ਕੰਨ 'ਚ ਤੇ ਉਹਨੇ ਟਰੈਕਟਰ ਦੀ ਪੱਤੀ ਕੱਢ ਲਈ ਆ ਤੇ ਮਾਰਨ ਲੱਗਾ। ਉੱਥੇ ਮਾੜੇ ਹੱਥੇ ਬੱਕੇ ਹੋਏ ਆ ਤੇ ਅੱਗੇ ਗਿਆ ਚੱਲ ਅੱਗੇ ਉਹਨੇ ਟਰੈਕਟਰ ਚੜਾ ਦਿੱਤਾ ਮੋਟਰਸਾਈਕਲ ਦੇ। ਮਿਸਤਰੀ ਨੇ ਰੋਕ ਰੋਕ ਲਿਆ ਸਾਨੂੰ, ਫਿਰ ਘਰੇ ਆ ਗਿਆ, ਘਰੇ ਆ ਤੇ ਕੁੱਟਮਾਰ ਕਰ ਗਿਆ।
ਉਹ FIR ਦੇ ਵਿੱਚ ਤਾਂ ਕੁਝ ਹੋਰ ਉਹਨਾਂ ਨੇ ਦਰਜ ਕਰਾਇਆ ਵੀ ਕੋਈ ਵਿਆਹ ਦਾ ਹੈਗਾ ਸੀ, ਕੋਈ ਰਿਸ਼ਤੇ ਦੀ ਗੱਲ ਚੱਲ ਰਹੀ
ਨਹੀਂ ਜੀ, ਨਹੀਂ।
ਹੈ?
ਨਹੀਂ ਜੀ।
ਕੋਈ ਰਿਸ਼ਤੇ ਦੀ ਗੱਲ ਨਹੀਂ?
ਨਹੀਂ ਜੀ, ਨਹੀਂ।
ਨਹੀਂ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ ਕੋਈ।
ਤੇ ਹੁਣ ਤੁਹਾਡੇ ਤੇ ਹੀ ਹਮਲਾ ਕੀਤਾ?
ਹਾਂਜੀ ਹਾਂਜੀ, ਆ ਸਿਰ 'ਚ ਕੀਤਾ ਸੀ, ਇੱਥੇ ਕੀਤਾ ਸੀ, ਆਹ ਵੀ ਟੁੱਟੀ ਹੋਈ ਆ।
ਜ਼ਖਮੀ ਕਿੰਨੇ ਜਣੇ ਹੋਏ?
ਹਾਂਜੀ।
ਕਿੰਨੇ ਜਣੇ ਜ਼ਖਮੀ ਹੋਏ?
ਜ਼ਖਮੀ ਮੈਂ ਸੀਮੈਂਟ ਬਣਾਦਾ ਪਿਆ ਸੀ, ਉੱਥੇ ਅੰਦਰ ਹੀ ਆ ਕੇ ਕਰ ਦਿਓ।
ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਉਹ ਕੀ ਮਾਮਲਾ ਹੈਗਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ?
ਸਾਡੇ ਕੋਲ ਇੱਕ ਸਿਵਲ ਹਸਪੀਟਲ ਤੋਂ MLR ਆਈ ਸੀ, ਜਿਹਦੇ ਸੰਬੰਧੀ ਸਾਡੇ ਚੌਂਕੀ ਇੰਚਾਰਜ ASI Sukhbir Singh ਨੇ ਜਿਹੜਾ ਇੰਜਰਡ ਸੀ ਉਹਦਾ ਬਿਆਨ ਕਲਮਬੰਦ ਕੀਤਾ ਤੇ ਬਿਆਨ ਕਲਮਬੰਦ ਕਰਨ ਤੋਂ ਬਾਅਦ ਅਸੀਂ ਜਿਹੜਾ ਉਹਦੀ 318 ਨੰਬਰ FIR ਦਰਜ ਕਰਤੀ ਹੈ ਤੇ ਉਹਦੀ ਜਿਹੜੀ ਅੱਗੇ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਐਜ ਪਰ ਫੈਕਟ ਜਿਹੜਾ ਫਰਦਰ ਪ੍ਰੋਸੀਡਿੰਗ ਕੀਤੀ ਹੈ।
ਸਰ, ਕਾਰਨ ਕੀ ਰਿਹਾ ਜਿਹੜੀ ਕੁੱਟਮਾਰ ਕਰੀ?
ਇਹਨਾਂ ਦਾ ਆਪਸ ਵਿੱਚ ਪਿੰਡ ਦੀ ਪਾਰਟੀਬਾਜ਼ੀ ਵੀ ਹੈਗੀ ਹੈ, ਕੋਈ ਹੋਰ ਇੱਕ ਦੋ ਇਸ਼ੂ ਸੀ, ਉਹਦੀ ਵਜ੍ਹਾ ਕਰਕੇ ਇਹਨਾਂ ਦਾ ਜਿਹੜਾ ਆਪਸੀ ਲੜਾਈ ਝਗੜਾ ਹੋਇਆ ਤੇ ਉਹਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਦੌਰਾਨ ਜਿੱਦਾਂ ਦੇ ਫੈਕਟ ਆਉਣਗੇ, ਉਹਦੇ ਮੁਤਾਬਕ ਅਸੀਂ ਜਿਹੜੀ ਅਗਲੀ ਕਾਰਵਾਈ ਕਰਦੇ ਹਾਂ।
ਸਰ, ਗ੍ਰਿਫਤਾਰੀ ਹੋਈ?
ਨਹੀਂ, ਫਿਲਹਾਲ ਗ੍ਰਿਫਤਾਰੀ ਨਹੀਂ ਹੋਈ। ਇਹਦੇ ਵਿੱਚ ਅਸੀਂ ਜਿਹੜਾ ਲਾਅ ਮੁਤਾਬਕ ਅਗਲੀ ਕਾਰਵਾਈ ਕਰ ਰਹੇ ਹਾਂ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਪੀੜਤ ਪਰਿਵਾਰ ਨੂੰ ਕੀ ਇਨਸਾਫ ਦਿਵਾਇਆ ਜਾਂਦਾ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।